ਔਰ ਅਸੀਂ ਲੰਬੇ ਸਮੇਂ ਤੋਂ ਪ੍ਰੈਕਟਿਸ ਜਿਹੜੀ ਹੈ 1963 ਤੋਂ ਵੀ ਪਹਿਲਾਂ ਦੇ ਕਰਦੇ ਆ ਰਹੇ ਹਾਂ। 1963 ਦੇ ਵਿੱਚ ਇੱਕ ਕਾਨੂੰਨ ਆਇਆ, ਉਸ ਕਾਨੂੰਨ ਨੇ ਜਿਹੜੀ ਇੱਥੇ ਗੁਰੂ ਚੇਲਾ ਪ੍ਰਣਾਲੀ ਸੀ ਉਸ ਦੇ ਤਹਿਤ ਜਿਹੜੀ ਪ੍ਰੈਕਟਿਸ ਕਰਨ ਦੀ ਜਿਹੜੀ ਇਜਾਜ਼ਤ ਦਿੱਤੀ ਜਾਂਦੀ ਸੀ, ਰਜਿਸਟ੍ਰੇਸ਼ਨ ਹੁੰਦੀ ਸੀ, ਉਸ ਨੂੰ ਬੰਦ ਕੀਤਾ ਗਿਆ, ਪਰ ਉਹਦੇ ਬਦਲਵੇਂ ਕੋਈ ਪ੍ਰਬੰਧ ਜਿਹੜੇ ਆ ਨਹੀਂ ਕੀਤੇ।
ਇਹਨਾਂ ਦੇ ਸਾਰੇ ਸਾਥੀ ਸਾਡੇ ਇੱਥੋਂ ਦੇ ਲੋਕਲ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ, ਉਹ ਅੱਜ ਇੱਥੇ ਆਏ ਸੀ ਮੇਰੇ ਕੋਲੇ ਔਰ ਮੈਂ ਬੜਾ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਿਆ ਕਿ ਜਿਹੜੇ ਲੋਕ ਪਿੰਡਾਂ 'ਚ ਜਿਨ੍ਹਾਂ ਦੇ ਦੁੱਖ ਦਰਦ ਨੂੰ ਦੂਰ ਕਰਦੇ ਲੋਕਾਂ ਦੇ, ਉਹ ਅੱਜ ਮੇਰੇ ਕੋਲੇ ਆਏ ਆ।
ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਜਾਂ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੀ, ਉਦੋਂ ਵੀ ਸਾਡੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ 2017 ਦੇ ਵਿੱਚ ਵੀ ਜੇ ਸਾਡੀ ਸਰਕਾਰ ਬਣ ਜਾਂਦੀ ਤੇ ਅਸੀਂ ਇਸ ਮਸਲੇ ਦਾ ਤੁਹਾਡੇ ਦਾ ਹੱਲ ਕਰ ਦਿਆਂਗੇ, ਟ੍ਰੇਨਿੰਗ ਤੁਹਾਨੂੰ ਦਿਆਂਗੇ।
ਤੇ ਅੱਜ ਮੈਂ ਇਹਨਾਂ ਤੋਂ, ਇਹਨਾਂ ਨੇ ਮੰਗ ਪੱਤਰ ਮੈਨੂੰ ਦਿੱਤਾ, ਉਹਦੇ ਸੰਬੰਧ 'ਚ ਮੈਂ ਸਾਡੇ ਜਿਹੜੇ ਕੈਬਨਿਟ ਮੰਤਰੀ ਹੈ, ਹੈਲਥ ਮਿਨਿਸਟਰ, ਜਿਹੜੇ ਸਿਹਤ ਮੰਤਰੀ ਸਾਡੇ ਡਾਕਟਰ ਬਲਬੀਰ ਸਿੰਘ ਹੋਰਾਂ ਨਾਲ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਵੀ ਇਹਨਾਂ ਦੀਆਂ ਮੰਗਾਂ ਲਈ ਬਹੁਤ ਸੁਹਿਰਦ ਹੈ ਤੇ ਇਹਨਾਂ ਨੂੰ ਜਲਦੀ ਹੱਲ ਕਰਨ ਦਾ ਉਹਨਾਂ ਨੇ ਭਰੋਸਾ ਦਿਵਾਇਆ।
ਸੰਧਵਾਂ ਸਾਹਿਬ ਦੇ ਯਤਨਾਂ ਸਦਕਾ ਸਾਡੀ ਇੱਕ ਪੈਨਲ ਮੀਟਿੰਗ ਜਿਹੜੀ ਹੈ ਸਿਹਤ ਮੰਤਰੀ ਸਾਹਿਬ ਨਾਲ, ਡਾਕਟਰ ਬਲਬੀਰ ਸਿੰਘ ਨਾਲ ਸਿਵਲ ਸਕੱਤਰੇਤ ਦੇ ਵਿੱਚ ਹੋਈ ਔਰ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਭਰੋਸਾ ਦਿੱਤਾ ਗਿਆ ਕਿ ਜਲਦੀ ਸਾਨੂੰ ਜਿਹੜੀ ਹੈ ਟ੍ਰੇਨਿੰਗ ਉਹ ਦਿੱਤੀ ਜਾਊਗੀ। ਹਾਂ, ਅਸੀਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਵੱਲੋਂ, medical practitioners association Punjab register 295, head office near TV tower Bathinda, ਮੈਂ ਧੰਨਾਮਲ ਗੋਇਲ, ਸੂਬਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ, ਔਰ ਸਾਡੇ ਚੇਅਰਮੈਨ HS Rano ਜੀ ਔਰ ਸਾਡੇ ਜਸਵਿੰਦਰ ਖੀਵਾ ਜੀ ਜਿਹੜੇ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਡੋਡ ਸਾਹਿਬ ਜਰਨੈਲ ਸਿੰਘ ਡੋਡ ਜੀ ਜਿਹੜੇ ਸਾਡੇ ਸੂਬਾ ਆਗੂ ਨੇ, ਜਲੰਧਰ ਸਿੰਘ ਜੀ ਜਿਹੜੇ ਸਾਡੇ ਸੂਬਾ ਡੈਲੀਗੇਟ ਨੇ, ਔਰ ਸਾਡੇ ਬਹੁਤ ਹੀ ਸਰਮੌਰ ਸਾਥੀ ਅਮਰਤਵੀਰ ਜੀ ਜਿਹੜੇ ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਨੇ, ਔਰ ਸਮੁੱਚੀ ਜਿਹੜੀ ਜ਼ਿਲ੍ਹਾ ਕਮੇਟੀ ਔਰ ਬਲਾਕ ਕਮੇਟੀਆਂ ਦੇ ਆਗੂ ਨੇ ਜਿਹੜੇ ਅੱਜ ਇੱਥੇ ਆਏ ਨੇ। ਔਰ ਅਸੀਂ ਲੰਬੇ ਸਮੇਂ ਤੋਂ ਪ੍ਰੈਕਟਿਸ ਜਿਹੜੀ ਹੈ 1963 ਤੋਂ ਵੀ ਪਹਿਲਾਂ ਦੇ ਕਰਦੇ ਆ ਰਹੇ ਹਾਂ। 1963 ਦੇ ਵਿੱਚ ਇੱਕ ਕਾਨੂੰਨ ਆਇਆ, ਉਸ ਕਾਨੂੰਨ ਨੇ ਜਿਹੜੀ ਇੱਥੇ ਗੁਰੂ ਚੇਲਾ ਪ੍ਰਣਾਲੀ ਸੀ ਉਸ ਦੇ ਤਹਿਤ ਜਿਹੜੀ ਪ੍ਰੈਕਟਿਸ ਕਰਨ ਦੀ ਜਿਹੜੀ ਇਜਾਜ਼ਤ ਦਿੱਤੀ ਜਾਂਦੀ ਸੀ, ਰਜਿਸਟ੍ਰੇਸ਼ਨ ਹੁੰਦੀ ਸੀ, ਉਸ ਨੂੰ ਬੰਦ ਕੀਤਾ ਗਿਆ, ਪਰ ਉਹਦੇ ਬਦਲਵੇਂ ਕੋਈ ਪ੍ਰਬੰਧ ਜਿਹੜੇ ਆ ਨਹੀਂ ਕੀਤੇ। ਅਸੀਂ ਲਗਾਤਾਰ ਕਾਂਗਰਸ ਸਰਕਾਰ ਦੇ ਵਿੱਚ ਵੀ, ਅਕਾਲੀ ਭਾਜਪਾ ਸਰਕਾਰ ਦੇ ਵਿੱਚ ਵੀ ਕਾਫੀ ਵਾਰੀ ਸਾਡੀਆਂ ਮੀਟਿੰਗਸ ਹੁੰਦੀਆਂ ਰਹੀਆਂ, ਸਟਰਗਲ ਵੀ ਅਸੀਂ ਕਰਦੇ ਰਹੇ ਔਰ ਸਾਨੂੰ ਭਰੋਸੇ ਵੀ ਦਿੱਤੇ, ਔਰ ਜਿਹੜਾ ਹੈਗਾ ਸੀਗਾ ਆਪਣਾ ਚੋਣ ਮੈਨੀਫੈਸਟੋ ਦੇ ਵਿੱਚ ਵੀ ਉਹਨਾਂ ਨੇ ਪਾ ਕੇ ਸਾਡੇ ਨਾਲ ਵਾਅਦਾ ਕੀਤਾ, ਜਿਹਦੀਆਂ ਕਾਪੀਆਂ ਵੀ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਜਾਂ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੀ, ਉਦੋਂ ਵੀ ਸਾਡੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ 2017 ਦੇ ਵਿੱਚ ਵੀ ਜੇ ਸਾਡੀ ਸਰਕਾਰ ਬਣ ਜਾਂਦੀ ਤੇ ਅਸੀਂ ਇਸ ਮਸਲੇ ਦਾ ਤੁਹਾਡੇ ਦਾ ਹੱਲ ਕਰ ਦਿਆਂਗੇ, ਟ੍ਰੇਨਿੰਗ ਤੁਹਾਨੂੰ ਦਿਆਂਗੇ।
ਅੱਜ ਕੀ ਆਸ਼ਵਾਸਨ ਮਿਲਿਆ?
ਸਰਕਾਰ ਨਹੀਂ ਬਣੀ, 2022 ਚ ਵੀ ਇਦਾਂ ਰਿਹਾ ਔਰ ਪਿਛਲੇ ਦਿਨੀ ਸਾਡੀ ਜਿਹੜੀ ਹੈ ਇੱਕ ਸੰਧਵਾਂ ਸਾਹਿਬ ਦੇ ਯਤਨਾਂ ਸਦਕਾ ਸਾਡੀ ਇੱਕ ਪੈਨਲ ਮੀਟਿੰਗ ਜਿਹੜੀ ਹੈ ਸਿਹਤ ਮੰਤਰੀ ਸਾਹਿਬ ਨਾਲ, ਡਾਕਟਰ ਬਲਬੀਰ ਸਿੰਘ ਨਾਲ ਸਿਵਲ ਸਕੱਤਰੇਤ ਦੇ ਵਿੱਚ ਹੋਈ ਔਰ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਭਰੋਸਾ ਦਿੱਤਾ ਗਿਆ ਕਿ ਜਲਦੀ ਸਾਨੂੰ ਜਿਹੜੀ ਹੈ ਟ੍ਰੇਨਿੰਗ ਉਹ ਦਿੱਤੀ ਜਾਊਗੀ, ਪਰ ਇੱਕ ਸਾਲ ਦੇ ਕਰੀਬ ਹੋ ਗਿਆ। ਅੱਜ ਅਸੀਂ ਆਪਣੀ ਜਿਹੜੀ ਗੁਜ਼ਾਰਿਸ਼ ਹੈ ਸੰਧਵਾਂ ਸਾਹਿਬ ਕੋਲੋਂ ਟਾਈਮ ਲੈ ਕੇ ਇਹਨਾਂ ਕੋਲ ਆਏ ਹਾਂ ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਅਸੀਂ ਇਹੀ ਕਿਹਾ ਇਹਨਾਂ ਨੂੰ ਕਿ ਇੱਕ ਸ਼ਾਰਟ ਟਰਮ ਜਿਹੜਾ ਕੋਰਸ ਹੈ ਉਹ ਸਾਨੂੰ ਕਰਵਾਇਆ ਜਾਵੇ ਤਾਂ ਜੋ ਅਸੀਂ ਆਪਣੇ ਬੱਚੇ ਵੀ ਪਾਲ ਸਕੀਏ ਔਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਵੀ ਵਾਧਾ ਹੋ ਸਕੇ ਔਰ ਸਾਥੋਂ ਜਿਹੜੀਆਂ ਸਿਹਤ ਸੇਵਾਵਾਂ ਲੈਣ ਵਾਲੇ ਲੋਕ ਨੇ ਉਹ ਵੀ ਆਪਣੀਆਂ ਸਿਹਤ ਸੇਵਾਵਾਂ ਉਹ ਲੈ ਸਕਣ ਔਰ ਅਸੀਂ ਲੱਖਾਂ ਜਿਹੜੇ ਸਾਡੇ ਪਰਿਵਾਰਾਂ ਦੇ ਮੈਂਬਰ ਨੇ ਉਹ ਮੈਂਬਰਾਂ ਦੀ ਗੁਜ਼ਰ ਬਸਰ ਹੈ ਜਿਹੜੀ ਉਹ ਵੀ ਠੀਕ ਤਰੀਕੇ ਨਾਲ ਹੋ ਸਕੇ। ਅੱਜ ਸੰਧਵਾਂ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਜਲਦੀ ਜਿਹੜੀ ਹੈ ਇੱਕ ਸਾਲ ਦੀ ਟ੍ਰੇਨਿੰਗ ਜਿਹੜੀ ਹੈ ਉਹ ਤੁਹਾਨੂੰ ਕਰਵਾਈ ਜਾਊਗੀ ਔਰ ਸਿਹਤ ਮੰਤਰੀ ਸਾਹਿਬ ਨਾਲ ਵੀ ਸਾਡੀ ਗੱਲਬਾਤ ਜਿਹੜੀ ਹੈ ਫੋਨ ਦੇ ਉੱਤੇ ਕਰਵਾਈ ਹੈ ਕਿ ਜੋ ਉਹਨਾਂ ਨੇ ਵੀ ਕਿਹਾ ਕਿ ਜਲਦੀ ਜਿਹੜੀ ਇੱਕ ਟ੍ਰੇਨਿੰਗ ਹੈ ਉਹ ਤੁਹਾਨੂੰ ਕਰਵਾਈ ਜਾਊਗੀ। ਹੁਣ ਅਸੀਂ ਵੇਟ ਕਰਦੇ ਹਾਂ ਕਿ ਸਰਕਾਰ ਨੇ, ਹਾਂ, ਜਿਹੜੀ ਲੀਗਲ ਅਟਾਰਨੀ ਜਨਰਲ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਜਿੱਥੇ ਸਾਡੀ ਫਾਈਲ ਜਿਹੜੀ ਹੈ ਮਤਲਬ ਜਿਹੜੀ ਹੈ ਪੈਨਲ ਮੀਟਿੰਗ ਵਾਲੀ ਪਈ ਹੈ ਲੀਗਲ ਐਡਵਾਈਸ ਲਈ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਹੋਈ। ਇਸ ਕਰਕੇ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਤੁਹਾਡਾ ਸਮੂਹ ਮੀਡੀਆ ਦਾ ਧੰਨਵਾਦ ਕਰਦੇ ਹਾਂ ਔਰ ਸਾਡੇ ਸੁਹਿਰਦ ਜਿਹੜੀ ਟੀਮ ਹੈ ਫਰੀਦਕੋਟ ਦੀ ਉਹ ਸਾਰੀ ਸਾਡੇ ਨਾਲ ਹੈ।
ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਸਟੇਟ ਪ੍ਰਧਾਨ ਡਾਕਟਰ ਧੰਨਾਮਲ ਗੋਇਲ ਜੀ ਤੇ ਇਹਨਾਂ ਦੇ ਸਾਰੇ ਸਾਥੀ, ਸਾਡੇ ਇੱਥੋਂ ਦੇ ਲੋਕਲ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ, ਉਹ ਅੱਜ ਇੱਥੇ ਆਏ ਸੀ ਮੇਰੇ ਕੋਲੇ ਔਰ ਮੈਂ ਬੜਾ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਿਆ ਕਿ ਜਿਹੜੇ ਲੋਕ ਪਿੰਡਾਂ 'ਚ ਜਿਨ੍ਹਾਂ ਦੇ ਦੁੱਖ ਦਰਦ ਨੂੰ ਦੂਰ ਕਰਦੇ ਲੋਕਾਂ ਦੇ, ਉਹ ਅੱਜ ਮੇਰੇ ਕੋਲੇ ਆਏ ਆ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਮੈਂ ਤਾਂ ਪਹਿਲਾਂ ਤੋਂ ਹੀ ਜਾਣੂ ਆ ਤੇ ਅਸੀਂ ਇਹ ਗੱਲ ਵਿਧਾਨ ਸਭਾ 'ਚ ਚਰਚਾ ਵੀ ਕਰਾਈ ਸੀ ਇਹਦੇ ਤੇ। ਤੇ ਅੱਜ ਮੈਂ ਇਹਨਾਂ ਤੋਂ, ਇਹਨਾਂ ਨੇ ਮੰਗ ਪੱਤਰ ਮੈਨੂੰ ਦਿੱਤਾ, ਉਹਦੇ ਸੰਬੰਧ 'ਚ ਮੈਂ ਸਾਡੇ ਜਿਹੜੀ ਕੈਬਨਿਟ ਮੰਤਰੀ ਹੈ, ਹੈਲਥ ਮਿਨਿਸਟਰ ਜਿਹੜੇ ਸਿਹਤ ਮੰਤਰੀ ਸਾਡੇ ਡਾਕਟਰ ਬਲਬੀਰ ਸਿੰਘ ਹੋਰਾਂ ਨਾਲ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਵੀ ਇਹਨਾਂ ਦੀਆਂ ਮੰਗਾਂ ਲਈ ਬਹੁਤ ਸੁਹਿਰਦ ਹੈ ਤੇ ਇਹਨਾਂ ਨੂੰ ਜਲਦੀ ਹੱਲ ਕਰਨ ਦਾ ਉਹਨਾਂ ਨੇ ਭਰੋਸਾ ਦਵਾਇਆ।
ਠੀਕ ਹੈ।
Thank you, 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 thank you ਜੀ, thank you Maharaj, thank you.